ਕਿਸ ਤਰ੍ਹਾਂ ਦੀ ਬਦਮਾਸ਼ੀ ਹੈ ਜਾਂ ਸਟੇਟ ਗਵਰਨਮੈਂਟ ਦੀ ਨਲਾਇਕੀ ਹੈ ਕਿ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਪੰਜਾਬ ਕੀ ਸੋਚ ਰਿਹਾ ਹੈ। ਮੰਨ ਲਓ ਮੰਗਾਂ ਗਲਤ ਹੈ, ਤੁਸੀਂ ਗੱਲ ਤਾਂ ਕਰੋ। ਤੁਸੀਂ ਤਾਂ ਚੁੱਪ ਕਰਕੇ ਬਹਿ ਗਏ ਕਿ ਜਾਂ ਤਾਂ ਭਾਈ ਮਰ ਜੋ ਜਾਂ ਉੱਠ ਜੋ।
ਕੱਲ ਆਏ ਸੀਗੇ ਉਹਨਾਂ ਦੇ ਮੰਤਰੀ, ਉਹਨਾਂ ਦੇ ਪਾਰਟੀ ਦੇ ਪ੍ਰਧਾਨ।
ਉਹਨਾਂ ਨੂੰ ਲੱਗਿਆ ਲੈ ਵੀ ਅਸੀਂ ਕਹਿ ਆਈਏ ਜਾ ਕੇ ਕਿ ਦੇਖੋ ਮੁੱਖ ਮੰਤਰੀ ਤਾਂ ਚਲਿਆ ਗਿਆ ਸਾਡਾ ਘੁੰਮਣ ਫਿਰਨ, ਪਰ ਅਸੀਂ ਹੈਗੇ ਆ। ਇੰਨੇ ਚਿਰ ਦੇ ਕਿੱਥੇ ਸੀ ਵੀ? ਔਰ ਮੁੱਖ ਮੰਤਰੀ ਸਾਹਿਬ ਇੰਨੀ ਬੇਫਿਕਰੀ ਚ ਨੇ ਕਿ ਹੋਣਾ ਹੀ ਕੁਛ ਨਹੀਂ ਹੈ ਇੱਥੇ, ਆਰਾਮ ਨਾਲ ਆਸਟ੍ਰੇਲੀਆ ਨਿਕਲ ਜੋ। ਉਹ ਤੁਹਾਡੀ ਸਟੇਟ 'ਚ ਹੋ ਰਿਹਾ ਹੰਗਾਮੀ ਹਾਲਤ ਨੇ ਔਰ ਤੁਸੀਂ ਬਾਹਰ ਜਾ ਰਹੇ ਹੋ। ਪਹਿਲਾਂ ਇਹਨਾਂ ਨੂੰ ਇਹ ਪੁੱਛੋ, ਇੱਕ ਮਹੀਨਾ ਪਹਿਲਾਂ ਤੁਸੀਂ ਚੱਕਿਆ ਕਿਉਂ ਸੀ ਡੱਲੇਵਾਲ ਸਾਹਿਬ ਨੂੰ ਇੱਥੋਂ ਬਈ? ਉਹਦੇ ਪਿੱਛੇ ਕੀ ਰੀਜ਼ਨ ਸੀ? ਉਹ ਰੀਜ਼ਨ ਦੱਸਿਆ ਅੱਜ ਤੱਕ?
ਕੱਲ ਪੱਤਰਕਾਰਾਂ ਨੇ ਸਵਾਲ ਵੀ ਕੀਤਾ, ਉਹਦੇ ਤੇ ਕੋਈ ਗੱਲ ਹੀ ਨਹੀਂ ਕੀਤੀ, ਗੱਲ ਹੋਰੇ ਪਾਸੇ ਲੈ ਗਈ।
ਗੱਲ ਕਰਨੀ ਨਹੀਂ, ਉਹਦਾ ਫੋਟੋ ਸੈਸ਼ਨ ਕਰਾਉਣ ਆਏ ਸੀ, ਉਹ ਕਰਾ ਲਿਆ।
ਕਹਿੰਦੇ ਜੀ ਅਜਿਹੇ ਹੋਣਹਾਰ ਲੀਡਰ ਦੁਨੀਆ ਤੇ ਵਾਰ-ਵਾਰ ਨਹੀਂ ਆਉਂਦੇ, ਇਹਨਾਂ ਦੀ ਸਿਹਤ ਦੀ ਸਾਨੂੰ ਫਿਕਰ ਹੈ, ਇਹਨਾਂ ਨੂੰ ਜੇ ਇਹਨਾਂ ਨੇ ਅੰਨ ਪਾਣੀ ਤਿਆਗਿਆ ਤਾਂ ਮੈਡੀਕਲ ਸਹੂਲਤਾਂ ਨੇ ਜਿਹੜੀਆਂ ਉਹ ਲੈ ਲੈਣ।
ਕੀ ਬਾਤ! ਉਹ ਆਪਦੀ ਕਰਤੂਤ ਦੱਸ ਕੇ ਗਏ ਕਿ ਅਸੀਂ ਹੁੰਦੇ ਅਸੀਂ ਆਹੀ ਕਰਨਾ ਸੀ, ਕਿ ਪੰਜਾਬ ਗਵਰਨਮੈਂਟ ਸਾਡੀ ਨਲਾਇਕ ਹੈ ਤੇ ਸੈਂਟਰ ਗਵਰਨਮੈਂਟ ਸਾਡੀ ਬਦਮਾਸ਼ ਹੈ। ਉਹ ਬਦਮਾਸ਼ੀ ਕਰਦੀ ਹੈ, ਇਹ ਨਲਾਇਕੀ ਕਰਦੇ ਨੇ, ਇਹਨਾਂ ਨੂੰ ਪਤਾ ਹੀ ਕੱਖ ਨਹੀਂਗਾ। ਇਹਨਾਂ ਨੂੰ ਤਾਂ ਸਡਨਲੀ ਖਿਆਲ ਆਉਂਦਾ ਯਾਰ ਉੱਧਰ ਵੀ ਜਾ ਕੇ ਆਉਣਾ, ਚਲੋ ਚਲੋ ਸਾਰੇ ਚੱਲਦੇ ਆ, ਵਿਹਲੇ ਬੈਠੇ ਹੁੰਦੇ ਆ। ਅੰਨਾ ਹਜ਼ਾਰੇ ਹੋਰਾਂ ਦਾ ਉਦੋਂ ਅੰਦੋਲਨ ਹੋਇਆ ਸੀਗਾ ਲੋਕਪਾਲ ਬਾਰੇ, ਸਰਕਾਰ ਧੁਰ ਵਿਰੋਧੀ ਸੀ, ਉਹਦੀ ਨਹੀਂ ਬਣਾਇਆ ਸੀ। ਬਾਵਜੂਦ ਉਸ ਦੇ ਤੇਰ੍ਹਵੇਂ ਦਿਨ ਪਾਰਲੀਮੈਂਟ 'ਚ ਦੋ ਦਿਨ ਦਾ ਸੈਸ਼ਨ ਹੋ ਗਿਆ ਸੀਗਾ ਇਹਦੇ ਉੱਤੇ ਕਿ ਅਸੀਂ ਤੁਹਾਡੀ ਮੰਗ ਕਿਵੇਂ ਮੰਨ ਸਕਦੇ ਹਾਂ। ਓਏ ਹੁਣ ਪੂਰਾ ਮਹੀਨਾ ਲੰਘ ਗਿਆ, ਤੁਹਾਡੇ ਕੰਨ ਤੇ ਜੂੰ ਨਹੀਂ ਸਰਕ ਰਹੀ ਕਿ ਤੁਸੀਂ ਬੈਠੋ ਪੰਜਾਬ ਦੇ ਅੰਦਰ ਹੀ ਬੈਠੋ, ਤੁਹਾਨੂੰ ਅੱਗੇ ਵੀ ਨਹੀਂ ਆਉਣ ਦੇਣਾ। ਕਿਉਂ? ਇਸਲਾਮਾਬਾਦ ਆ ਅੱਗੇ, ਦਿੱਲੀ ਹੈ ਜਿਹੜੀ ਰਾਜਧਾਨੀ ਸਾਡੀ ਵੀ, ਤੇ ਉੱਥੇ ਨਾ ਜਾਈਏ ਤਾਂ ਕਿੱਥੇ ਜਾਈਏ? ਚੀਨ ਚਲੇ ਜਾਈਏ, ਥੋਥੋਂ ਹੀ ਮੰਗਾਂਗੇ ਆ ਕੇ ਕਿ ਆਹ ਗਲਤ ਹੋ ਰਿਹਾ ਯਾਰ, ਆਹ ਸਹੀ ਹੈ, ਤੁਸੀਂ ਸਾਬਤ ਕਰੋ ਗਲਤ ਕੀ ਹੈ। ਫਿਰ ਕਹਿੰਦੇ ਨੇ ਪੰਜਾਬ ਵਾਲੇ ਜੀ ਵਾਇਲੈਂਸ ਕਰਦੇ, ਫਲਾਨਾ ਕਰਦੇ। ਓਏ ਪੰਜਾਬ ਤਾਂ ਬੈਠਾ ਸ਼ਾਂਤੀ ਨਾਲ, ਉਹਦਾ ਇੱਕ ਪੁੱਤ ਮਰਨ ਕਿਨਾਰੇ ਪਹੁੰਚ ਗਿਆ, ਇੱਕ ਮਹੀਨਾ ਹੋ ਗਿਆ, ਤੁਸੀਂ ਗੱਲ ਹੀ ਨਹੀਂ ਸੁਣਦੇ। ਆ ਤੀਹ ਤਰੀਕ ਨੂੰ ਵੇਖ ਲਿਓ ਜੇ ਪੂਰਨ ਬੰਦ ਹੋਊਗਾ ਔਰ ਸਵੈ ਇੱਛਾ ਨਾਲ ਬੰਦ ਹੋਊਗਾ, ਫਿਰ ਵੀ ਨਹੀਂ ਤੁਹਾਡੇ ਕੰਨਾਂ ਤੇ ਜੂੰ ਸਰਕ ਰਹੀ। ਅੱਜ ਪੂਰੀ ਦੁਨੀਆ 'ਚ ਕਿਸਾਨਾਂ ਦਾ ਪ੍ਰਦਰਸ਼ਨ ਹੋ ਰਿਹਾ, ਕਿਤੇ ਵੀ ਇੰਨੀ ਬੇਦਰਦੀ ਨਾਲ ਸੈਂਟਰ ਗਵਰਨਮੈਂਟ ਹੈਂਡਲ ਕਰ ਰਹੀ ਹੋਵੇ ਤੁਸੀਂ ਮੈਨੂੰ ਵਿਖਾ ਦਿਓ। ਚਾਹੇ ਇੰਗਲੈਂਡ 'ਚ ਵੇਖ ਲਓ, ਫਰਾਂਸ 'ਚ ਵੇਖ ਲਓ, ਜਰਮਨੀ 'ਚ ਵੇਖ ਲਓ, ਕਿਤੇ ਵੀ ਵੇਖ ਲਓ, ਕੱਲਾ ਸਾਡੇ ਹੋ ਰਿਹਾ ਕਿ ਬੈਠੇ ਬੈਠੇ ਰਹੋ, ਮਰਨਾ ਮਰ ਜਾਓ, ਅਸੀਂ ਤੁਹਾਡੇ ਨਾਲ ਗੱਲ ਨਹੀਂ ਕਰਾਂਗੇ।
ਜਗਜੀਤ ਸਿੰਘ ਡੱਲੇਵਾਲ ਨੂੰ ਇੱਕ ਮਹੀਨਾ ਹੋ ਚੁੱਕਿਆ ਮਰਨ ਵਰਤ ਤੇ ਨੇ। ਅੱਜ ਤੀਹ ਦਸੰਬਰ ਦੇ ਬੰਦ ਲਈ ਮੀਟਿੰਗ ਸੀਗੀ, ਹਰ ਇੱਕ ਵਰਗ ਨੇ ਸਪੋਰਟ ਕੀਤੀ ਆ। ਸੋ ਅਮਿਤੋਜ ਮਾਨ ਜੀ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏ ਹੋ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਮੈਂ ਹਜੇ ਮਿਲਣਾ, ਮੈਂ ਪਹਿਲਾਂ ਪ੍ਰੈਸ ਕਾਨਫਰੰਸ ਆ ਗਈ ਸੀਗੀ, ਮੈਂ ਮਿਲੂੰਗਾ ਹੁਣ ਜਾ ਕੇ।
ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪੰਜਾਬ ਬੰਦ ਦਾ ਬੰਦ ਦਾ ਸੱਦਾ ਹੈ ਜਿਹੜਾ ਦਿੱਤਾ ਗਿਆ ਹੈ, ਕਿਸ ਤਰ੍ਹਾਂ ਲੱਗ ਰਿਹਾ ਹੈ, ਕਿੱਦਾਂ ਦੇ ਹਾਲਾਤ ਹੋਣਗੇ?
ਮਜਬੂਰੀ ਹੈ ਯਾਰ, ਪੰਜਾਬ ਬੰਦ ਕੋਈ ਖੁਸ਼ੀ ਲਈ ਨਹੀਂ ਕਰਦਾਗਾ।
ਜੀ।
ਇੱਕ ਪੰਜਾਬ ਦਾ ਪੁੱਤ ਮਰਨ ਕਿਨਾਰੇ ਹੈ, ਸ਼ਹੀਦੀ ਪ੍ਰਾਪਤ ਕਰਨ ਵਾਲੇ ਨੇ, ਉਸ ਤੋਂ ਬਚਿਆ ਜਾ ਸਕੇ, ਪੰਜਾਬ ਦੀਆਂ ਜੈਨੂਅਨ ਹੱਕੀ ਮੰਗਾਂ ਮੰਨੀਆਂ ਜਾ ਸਕਣ, ਉਹਦੀ ਕੋਸ਼ਿਸ਼ ਹੈ। ਔਰ ਕੋਸ਼ਿਸ਼ ਹੈ ਕਿ ਦਿਖਾ ਸਕੀਏ ਕਿ ਪੰਜਾਬ ਦਾ ਹਰ ਵਰਗ ਉਹਨਾਂ ਦੇ ਨਾਲ ਹੈ, ਇਸ ਕਰਕੇ ਬੰਦ ਹੈ।
ਪਰ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਅਸੀਂ ਇੱਕ ਹੋਣਹਾਰ ਲੀਡਰ ਹੈ ਜਿਹੜਾ ਉਹ ਗਵਾ ਲੈਣਾ ਹੈ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਕੋਈ ਸਖਤ ਪ੍ਰੋਗਰਾਮ ਹੈ ਜਿਹੜਾ ਦੇਣਾ ਚਾਹੀਦਾ।
ਦੇਖੋ, ਸਖਤ ਪ੍ਰੋਗਰਾਮ ਆਪਾਂ ਕੀ ਦੇਈਏ ਹੋਰ? ਆਪਾਂ ਇਹੀ ਕਹਿ ਸਕਦੇ ਹਾਂ ਕਿ ਹਰ ਬੰਦਾ ਕੰਮ ਛੱਡ ਕੇ ਬਹਿ ਜੇ ਔਰ ਇਹ ਸੈਂਟਰ ਵਾਲਿਆਂ ਨੂੰ ਨਜ਼ਰ ਆਵੇ। ਪਰ ਮੈਨੂੰ ਸਮਝ ਨਹੀਂ ਆਉਂਦਾ ਇਹ ਕਿਸ ਤਰ੍ਹਾਂ ਦੀ ਬਦਮਾਸ਼ੀ ਹੈ ਜਾਂ ਸਟੇਟ ਗਵਰਨਮੈਂਟ ਦੀ ਨਲਾਇਕੀ ਹੈ ਕਿ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਪੰਜਾਬ ਕੀ ਸੋਚ ਰਿਹਾ। ਔਰ ਸੈਕੰਡ ਯਾਰ, ਮੰਨ ਲਓ ਮੰਗਾਂ ਗਲਤ ਹੈ, ਤੁਸੀਂ ਗੱਲ ਤਾਂ ਕਰੋ, ਗੱਲ ਤਾਂ ਕਰੋ ਔਰ ਦੱਸੋ ਤਾਂ ਸਹੀ ਕੀ ਗਲਤ ਹੈ, ਕੀ ਸਹੀ ਹੈ। ਤੁਸੀਂ ਗੱਲ ਹੀ ਨਹੀਂ ਕਰ ਰਹੇ ਕਿ ਤੁਸੀਂ ਤਾਂ ਚੁੱਪ ਕਰਕੇ ਬਹਿ ਗਏ ਕਿ ਜਾਂ ਤਾਂ ਭਾਈ ਮਰ ਜਾਓ ਜਾਂ ਉੱਠ ਜਾਓ। ਕਦੇ ਕਿਸੇ ਵੀ ਜ਼ਿੰਮੇਦਾਰ ਸਰਕਾਰ ਨੇ ਇਹ ਕੀਤਾ ਪਹਿਲਾਂ ਦੁਨੀਆ ਦੇ ਵਿੱਚ? ਅੰਨਾ ਹਜ਼ਾਰੇ ਹੋਰਾਂ ਦਾ ਉਦੋਂ ਅੰਦੋਲਨ ਹੋਇਆ ਸੀਗਾ ਲੋਕਪਾਲ ਬਾਰੇ, ਸਰਕਾਰ ਧੁਰ ਵਿਰੋਧੀ ਸੀ, ਉਹਦੀ ਨਹੀਂ ਬਣਾਇਆ ਸੀ। ਬਾਵਜੂਦ ਉਸ ਦੇ ਤੇਰ੍ਹਵੇਂ ਦਿਨ ਪਾਰਲੀਮੈਂਟ 'ਚ ਦੋ ਦਿਨ ਦਾ ਸੈਸ਼ਨ ਹੋ ਗਿਆ ਸੀਗਾ ਇਹਦੇ ਉੱਤੇ ਕਿ ਅਸੀਂ ਤੁਹਾਡੀ ਮੰਗ ਕਿਵੇਂ ਮੰਨ ਸਕਦੇ ਹਾਂ। ਓਏ ਹੁਣ ਪੂਰਾ ਮਹੀਨਾ ਲੰਘ ਗਿਆ, ਤੁਹਾਡੇ ਕੰਨ ਤੇ ਜੂੰ ਨਹੀਂ ਸਰਕ ਰਹੀ। ਫਿਰ ਤੁਸੀਂ ਕਹੋਗੇ ਤੁਹਾਡੀ ਪੰਜਾਬ ਨਾਲ ਜ਼ਿਆਦਤੀ ਨਹੀਂ ਗੀ। ਇਹ ਜ਼ਿਆਦਤੀ ਨਹੀਂ ਤਾਂ ਹੋਰ ਕੀ ਹੈ? ਇਹ ਸੌਤੇਲਾ ਵਿਹਾਰ ਨਹੀਂ ਤਾਂ ਹੋਰ ਕੀ ਹੈ? ਕਿ ਤੁਸੀਂ ਬੈਠੋ ਪੰਜਾਬ ਦੇ ਅੰਦਰ ਹੀ ਬੈਠੋ, ਤੁਹਾਨੂੰ ਅੱਗੇ ਵੀ ਨਹੀਂ ਆਉਣ ਦੇਣਾ। ਕਿਉਂ? ਇਸਲਾਮਾਬਾਦ ਅੱਗੇ, ਦਿੱਲੀ ਹੈ ਜਿਹੜੀ ਰਾਜਧਾਨੀ ਸਾਡੀ ਵੀ, ਤੇ ਉੱਥੇ ਨਾ ਜਾਈਏ ਤਾਂ ਕਿੱਥੇ ਜਾਈਏ? ਚੀਨ ਚਲੇ ਜਾਈਏ? ਥੋਥੋਂ ਹੀ ਮੰਗਾਂਗੇ ਆ ਕੇ ਕਿ ਆਹ ਗਲਤ ਹੋ ਰਿਹਾ ਯਾਰ, ਆਹ ਸਹੀ ਹੈ, ਤੁਸੀਂ ਸਾਬਤ ਕਰੋ ਗਲਤ ਕੀ ਹੈ, ਦੱਸੋ ਸਾਨੂੰ। ਤੇ ਜੇ ਦੱਸਣਾ ਵੀ ਨਹੀਂ, ਸੁਣਨਾ ਵੀ ਨਹੀਂ, ਤਾਂ ਫਿਰ ਕਰੀਏ ਕੀ? ਫਿਰ ਕਹਿੰਦੇ ਨੇ ਪੰਜਾਬ ਵਾਲੇ ਜੀ ਵਾਇਲੈਂਸ ਕਰਦੇ, ਫਲਾਨਾ ਕਰਦੇ। ਓਏ ਪੰਜਾਬ ਤਾਂ ਬੈਠਾ ਸ਼ਾਂਤੀ ਨਾਲ, ਉਹਦਾ ਇੱਕ ਪੁੱਤ ਮਰਨ ਕਿਨਾਰੇ ਪਹੁੰਚ ਗਿਆ, ਇੱਕ ਮਹੀਨਾ ਹੋ ਗਿਆ, ਤੁਸੀਂ ਗੱਲ ਹੀ ਨਹੀਂ ਸੁਣਦੇ।
ਆ ਸਾਰੇ ਖੜੇ ਨੇ ਇੱਥੇ, ਕਾਹਦੇ ਵਾਸਤੇ ਖੜੇ ਨੇ? ਆਪਦੇ ਆਪਦੇ ਕੰਮ ਛੱਡ ਕੇ ਆਏ ਨੇ। ਕਿਉਂ ਆਏ ਨੇ? ਆ ਤੀਹ ਤਰੀਕ ਨੂੰ ਵੇਖ ਲਿਓ, ਜੇ ਪੂਰਨ ਬੰਦ ਹੋਊਗਾ ਔਰ ਸਵੈ ਇੱਛਾ ਨਾਲ ਬੰਦ ਹੋਊਗਾ, ਫਿਰ ਵੀ ਨਹੀਂ ਤੁਹਾਡੇ ਕੰਨਾਂ ਤੇ ਜੂੰ ਸਰਕ ਰਹੀ। ਸੋ ਇਹ ਸੋਚਣ ਵਾਲੀ ਗੱਲ ਹੈ, ਚਿੰਤਾ ਦੀ ਗੱਲ ਹੈ ਔਰ ਸਾਰੇ ਪੰਜਾਬ ਲਈ ਚਿੰਤਾ ਦੀ ਗੱਲ ਹੈ ਇਹ ਕਿ ਯਾਰ ਜੇ ਪੰਜਾਬ ਦੀ ਹਰ ਮੰਗ ਨੂੰ ਐਂ ਟਰੀਟ ਕੀਤਾ ਜਾਊਗਾ ਤਾਂ ਫਿਰ ਪੰਜਾਬ ਕੀ ਕਰੇ, ਕਿਹਦੇ ਅੱਗੇ ਰੋਵੇ ਜਾ ਕੇ ਕਿ ਆਹ ਸਾਡੀ ਮੰਗ ਹੈ। ਔਰ ਸੈਕੰਡ, ਡੱਲੇਵਾਲ ਸਾਹਿਬ ਤਾਂ ਜਿਹੜੀ ਜ਼ਿਆਦਾਤਰ ਮੰਗਾਂ ਲੈ ਕੇ ਬੈਠੇ ਨੇ, ਉਹ ਬਾਕੀ ਦੇਸ਼ ਦੇ ਕਿਸਾਨਾਂ ਨਾਲ ਵੀ ਜੁੜਦੀਆਂ ਨੇ। ਅੱਜ ਪੂਰੀ ਦੁਨੀਆ 'ਚ ਕਿਸਾਨਾਂ ਦਾ ਪ੍ਰਦਰਸ਼ਨ ਹੋ ਰਿਹਾ, ਕਿਤੇ ਵੀ ਇੰਨੀ ਬੇਦਰਦੀ ਨਾਲ ਸੈਂਟਰ ਗਵਰਨਮੈਂਟ ਹੈਂਡਲ ਕਰ ਰਹੀ ਹੋਵੇ ਤੁਸੀਂ ਮੈਨੂੰ ਵਿਖਾ ਦਿਓ। ਚਾਹੇ ਇੰਗਲੈਂਡ 'ਚ ਵੇਖ ਲਓ, ਫਰਾਂਸ 'ਚ ਵੇਖ ਲਓ, ਜਰਮਨੀ 'ਚ ਵੇਖ ਲਓ, ਕਿਤੇ ਵੀ ਵੇਖ ਲਓ। ਕੱਲਾ ਸਾਡੇ ਹੋ ਰਿਹਾ ਕਿ ਬੈਠੇ ਬੈਠੇ ਰਹੋ, ਮਰਨਾ ਮਰ ਜਾਓ, ਅਸੀਂ ਤੁਹਾਡੇ ਨਾਲ ਗੱਲ ਨਹੀਂ ਕਰਾਂਗੇ।
ਜੇ ਰੱਬ ਨਾ ਕਰੇ ਕੋਈ ਇਦਾਂ ਦਾ ਭਾਣਾ ਵਾਪਰ ਜਾਂਦਾ, ਫਿਰ ਇਹ ਸਰਕਾਰਾਂ ਮੰਗਾਂ ਮੰਨ ਲੈਣਗੀਆਂ? ਫਿਰ ਕੀ ਲੱਗ ਰਿਹਾ, ਫਿਰ ਵੀ ਹਾਲਾਤ ਕਿੱਦਾਂ ਦੇ ਹੋਣਗੇ?
ਦੇਖੋ, ਮੈਂ ਤਾਂ ਇਸ ਚੀਜ਼ ਦੀ ਕਹੂੰਗਾ ਕਲਪਨਾ ਨਹੀਂ ਕਰ ਸਕਦਾ ਔਰ ਨਾ ਹੀ ਮੈਂ ਕਰਨਾ ਚਾਹੂੰਗਾ ਕਿ ਇੱਕ ਪੰਜਾਬ ਦਾ ਹੋਣਹਾਰ ਜਾਂ ਕਾਬਲ ਲੀਡਰ ਗੁਜ਼ਰ ਜੇ, ਮੈਂ ਤਾਂ ਨਹੀਂ ਚਾਹੂੰਗਾ। ਬਟ ਜਦੋਂ ਇਹੋ ਜਿਹੀਆਂ ਗੱਲਾਂ ਹੈਪਨ ਹੋ ਜਾਂਦੀਆਂ ਨੇ, ਵਾਪਰ ਜਾਂਦੀਆਂ ਨੇ ਘਟਨਾਵਾਂ, ਤਾਂ ਉਦੋਂ ਬਾਅਦ ਇੱਕ ਇਹੋ ਜਿਹੀਆਂ ਲਕੀਰਾਂ ਖਿੱਚੀਆਂ ਜਾਂਦੀਆਂ ਨੇ ਜਿਨ੍ਹਾਂ ਲਕੀਰਾਂ ਨੂੰ ਮਿਟਾਉਣਾ ਹਿਸਟੋਰੀਕਲੀ ਮੁਸ਼ਕਲ ਹੋ ਜਾਂਦਾ। ਫਿਰ ਇਹ ਚੀਜ਼ ਜਿਹੜੀ ਅਸੀਂ ਸੋਚ ਰਹੇ ਹਾਂ, ਮੈਨੂੰ ਲੱਗਦਾ I hope ਕਿ ਸਾਡੀ ਸੈਂਟਰ ਗਵਰਨਮੈਂਟ ਸੋਚੇ ਇਹਦੇ ਬਾਰੇ ਔਰ ਸਾਡੀ ਨਲਾਇਕ ਗਵਰਨਮੈਂਟ ਜਿਹੜੀ ਪੰਜਾਬ ਦੀ ਹੈ ਇਹ ਵੀ ਸੋਚੇ ਕਿ ਇਹਨਾਂ ਦਾ ਰੋਲ ਬਣਦਾ ਹੈ। ਜਿੰਨੀਆਂ ਸਾਡੀਆਂ ਮੰਗਾਂ ਲਈ ਪੰਜਾਬ ਗਵਰਨਮੈਂਟ ਨੂੰ ਖੜਨਾ ਚਾਹੀਦਾ, ਉਹਦੇ ਲਈ ਜੇ ਇੱਥੋਂ ਦੇ ਲੋਕ ਖੜ ਰਹੇ ਨੇ ਤਾਂ ਇਹ ਕੁਝ ਕਰੇ।
ਕੱਲ ਆਏ ਸੀਗੇ ਉਹਨਾਂ ਦੇ ਮੰਤਰੀ, ਉਹਨਾਂ ਦੇ ਪਾਰਟੀ ਦੇ ਪ੍ਰਧਾਨ,
ਉਹਨਾਂ ਨੂੰ ਲੱਗਿਆ ਲੈ ਵੀ ਅਸੀਂ ਕਹਿ ਆਈਏ ਜਾ ਕੇ ਕਿ ਦੇਖੋ ਮੁੱਖ ਮੰਤਰੀ ਤਾਂ ਚਲਿਆ ਗਿਆ ਸਾਡਾ ਘੁੰਮਣ ਫਿਰਨ, ਪਰ ਅਸੀਂ ਹੈਗੇ ਆ। ਇੰਨੇ ਚਿਰ ਤੇ ਕਿੱਥੇ ਸੀ ਵੀ? ਔਰ ਮੁੱਖ ਮੰਤਰੀ ਸਾਹਿਬ ਇੰਨੀ ਬੇਫਿਕਰੀ ਚ ਨੇ ਕਿ ਹੋਣਾ ਹੀ ਕੁਛ ਨਹੀਂ ਹੈ ਇੱਥੇ, ਆਰਾਮ ਨਾਲ ਆਸਟ੍ਰੇਲੀਆ ਨਿਕਲ ਜਾਓ। ਉਹ ਤੁਹਾਡੀ ਸਟੇਟ 'ਚ ਹੋ ਰਿਹਾ ਹੰਗਾਮੀ ਹਾਲਤ ਨੇ ਔਰ ਤੁਸੀਂ ਬਾਹਰ ਜਾ ਰਹੇ ਹੋ, ਔਰ ਤੁਹਾਡੀ ਬਾਕੀ ਦੇ ਮਿਨਿਸਟਰਾਂ ਨੂੰ ਇੱਕ ਸੂਝ ਪੈ ਗਈ ਕਿ ਚੱਲੋ। ਪਹਿਲਾਂ ਇਹਨਾਂ ਨੂੰ ਇਹ ਪੁੱਛੋ, ਇੱਕ ਮਹੀਨਾ ਪਹਿਲਾਂ ਤੁਸੀਂ ਚੱਕਿਆ ਕਿਉਂ ਸੀ ਡੱਲੇਵਾਲ ਸਾਹਿਬ ਨੂੰ ਇੱਥੋਂ ਬਈ? ਉਹਦੇ ਪਿੱਛੇ ਕੀ ਰੀਜ਼ਨ ਸੀ? ਉਹ ਰੀਜ਼ਨ ਦੱਸਿਆ ਅੱਜ ਤੱਕ?
ਕੱਲ ਪੱਤਰਕਾਰਾਂ ਨੇ ਸਵਾਲ ਵੀ ਕੀਤਾ, ਉਹਦੇ ਤੇ ਕੋਈ ਗੱਲ ਹੀ ਨਹੀਂ ਕੀਤੀ, ਗੱਲ ਹੋਰੇ ਪਾਸੇ ਲੈ ਗਏ।
ਗੱਲ ਕਰਨੀ ਨਹੀਂ, ਉਹਦਾ ਫੋਟੋ ਸੈਸ਼ਨ ਕਰਾਉਣ ਆਏ ਸੀ, ਉਹ ਕਰਾ ਲਿਆ। ਫੋਟੋ ਸੈਸ਼ਨ ਸੀ, ਉਹ ਹੋ ਗਿਆ ਉਹਨਾਂ ਦਾ, ਉਹ ਚਲੇ ਗਏ ਕਿ ਦੇਖੋ ਜੀ ਅਸੀਂ ਆਏ ਆ। ਉਹ ਸਹੁਰਿਓ, ਦੱਸ ਤਾਂ ਦਿਓ ਤੁਹਾਡੀ ਪੋਜੀਸ਼ਨ ਕੀ ਹੈ।
ਉਹ ਕਹਿੰਦੇ ਜੀ ਅਜਿਹੇ ਹੋਣਹਾਰ ਲੀਡਰ ਦੁਨੀਆ ਤੇ ਵਾਰ-ਵਾਰ ਨਹੀਂ ਆਉਂਦੇ, ਇਹਨਾਂ ਦੀ ਸਿਹਤ ਦੀ ਸਾਨੂੰ ਫਿਕਰ ਹੈ, ਇਹਨਾਂ ਨੂੰ ਜੇ ਇਹਨਾਂ ਨੇ ਅੰਨ ਪਾਣੀ ਤਿਆਗਿਆ ਤਾਂ ਮੈਡੀਕਲ ਸਹੂਲਤਾਂ ਨੇ ਜਿਹੜੀਆਂ ਉਹ ਲੈ ਲੈਣ।
ਕਿਆ ਬਾਤ! ਇਹ ਅਸਲ 'ਚ ਉਹ ਪਤਾ ਕੀ ਦੱਸ ਰਹੇ ਸੀ ਕਿ ਅਸੀਂ ਹੁੰਦੇ ਤਾਂ ਅਸੀਂ ਆਹੀ ਕਰਨਾ ਸੀ। ਉਹ ਆਪਦੀ ਕਰਤੂਤ ਦੱਸ ਕੇ ਗਏ ਕਿ ਅਸੀਂ ਹੁੰਦੇ ਅਸੀਂ ਆਹੀ ਕਰਨਾ ਸੀ। ਇਹ ਨਾ ਮਤਲਬ ਮੈਂ ਵਾਰ-ਵਾਰ ਕਹਿੰਦਾ ਹੁੰਨਾ, ਸਾਡੇ ਕਾਲੇ ਪਾਣੀ ਦੇ ਮਾਮਲੇ 'ਚ ਵੀ ਹੋਇਆ ਸੀ ਤੇ ਝੋਨੇ ਨੂੰ ਜਦੋਂ ਲਿਫਟਿੰਗ ਵੇਲੇ ਪ੍ਰੋਬਲਮ ਆਈ ਸੀ, ਚੱਕਣ ਵੇਲੇ ਪ੍ਰੋਬਲਮ ਆਈ ਸੀ, ਉਦੋਂ ਵੀ ਆਈ। ਮੈਂ ਕਿਹਾ ਸੀ ਕਿ ਪੰਜਾਬ ਗਵਰਨਮੈਂਟ ਸਾਡੀ ਨਲਾਇਕ ਹੈ ਤੇ ਸੈਂਟਰ ਗਵਰਨਮੈਂਟ ਸਾਡੀ ਬਦਮਾਸ਼ ਹੈ। ਉਹਦੇ ਹਿਸਾਬ ਨਾਲ ਦੇਸ਼ ਚੱਲ ਰਿਹਾ, ਉਹ ਬਦਮਾਸ਼ੀ ਕਰਦੀ ਹੈ, ਇਹ ਨਲਾਇਕੀ ਕਰਦੇ ਨੇ, ਇਹਨਾਂ ਨੂੰ ਪਤਾ ਹੀ ਕੱਖ ਨਹੀਂਗਾ। ਇਹਨਾਂ ਨੂੰ ਤਾਂ ਸਡਨਲੀ ਖਿਆਲ ਆਉਂਦਾ, ਯਾਰ ਉੱਧਰ ਵੀ ਜਾ ਕੇ ਆਉਣਾ, ਚਲੋ ਚਲੋ ਸਾਰੇ ਚੱਲਦੇ ਆ, ਵਿਹਲੇ ਬੈਠੇ ਹੁੰਦੇ ਆ। ਵਰਨਾ ਮੈਨੂੰ ਮੈਂ ਇੱਥੇ ਤਿੰਨ ਚਾਰ ਵਾਰੀ ਜਦੋਂ ਆਉਣਾ ਸੁਣਨਾ ਕਿ ਫਲਾਨਾ ਐਸਪੀ ਆਇਆ, ਫਲਾਨਾ ਡੀਆਈਜੀ ਆਇਆ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਸਟੇਟ ਪੋਲੀਟੀਕਲ ਸਟੇਟ ਹੈ ਜਾਂ ਪੁਲਿਸ ਸਟੇਟ ਬਣ ਗਈ ਹੈ। ਚਲੋ thank God ਕੱਲ ਆ ਗਏ। ਕਿਸੇ ਵੀ ਤੁਸੀਂ ਮੈਨੂੰ ਦੱਸੋ, ਤੁਸੀਂ ਪੁੱਛੇ ਹੋਣੇ ਸਵਾਲ, ਕਿਸੇ ਇੱਕ ਵੀ ਸਵਾਲ ਦਾ ਜਾਇਜ਼ ਜਵਾਬ ਉਹਨਾਂ ਨੇ ਦਿੱਤਾ ਹੈ? ਨਹੀਂ ਦਿੱਤਾ ਹੋਣਾ। ਬਸ ਉਹ ਤਾਂ ਖਾਨਾ ਪੂਰਤੀ ਕਰਨ ਆਏ ਸੀ, ਅਸੀਂ ਆਏ ਹਾਂ ਜੀ। ਜਦੋਂ ਕੋਈ ਪੁੱਛੇ ਨਾ ਤੁਸੀਂ ਗਏ ਕਿਉਂ ਨਹੀਂ, ਉਹ ਤਾਂ ਦੱਸ ਦੇਣਗੇ ਇਸ ਤਰੀਕ ਨੂੰ ਗਏ ਸੀ। ਓਏ ਕਿਉਂ ਗਏ ਸੀ? ਤੁਹਾਨੂੰ ਇੱਕ ਜ਼ਿੰਮੇਵਾਰੀ ਦਿੱਤੀ ਹੈ, ਉਹ ਜ਼ਿੰਮੇਵਾਰੀ ਨੂੰ ਨਿਭਾ ਰਹੇ ਹੋ ਜਾਂ ਨਹੀਂ ਨਿਭਾ ਰਹੇ? ਜੇ ਨਹੀਂ ਨਿਭਾ ਰਹੇ ਤਾਂ ਜਾਓ, ਜਾਓ ਇੱਥੋਂ, ਕਿਸੇ ਹੋਰ ਨੂੰ ਆਉਣ ਦਿਓ ਜੋ ਗੱਲ ਕਰੇ ਆ ਕੇ। ਜੇ ਸੈਂਟਰ ਨਹੀਂ ਗੱਲ ਕਰ ਰਿਹਾ, ਸਾਡੀ ਕੈਬਨਿਟ, ਸਾਡਾ ਮੁੱਖ ਮੰਤਰੀ ਗੱਲ ਨਹੀਂ ਕਰ ਸਕਦਾ ਕਿ ਦੱਸੋ ਭਾਈ ਸਾਡੇ ਉੱਥੇ ਪੰਜਾਬ 'ਚ ਪ੍ਰੋਬਲਮ ਹੋ ਰਹੀ ਆ, ਲੋਕ ਉੱਥੇ ਇਕੱਠੇ ਹੋ ਰਹੇ ਨੇ, ਸਾਰਾ ਪੰਜਾਬ ਬੰਦ ਕਰੀ ਬੈਠਾ ਹੈ, ਇੱਕ ਪਾਸੇ ਲਾਓ ਗੱਲ, ਯੈਸ ਕਹੋ ਔਰ ਉਲਟ ਕਹੋ, ਜੋ ਵੀ ਕਹਿਣਾ ਕਹੋ ਤਾਂ ਸਹੀ, ਗੱਲ ਤਾਂ ਕਰੋ ਕਿ ਇਹ ਪੰਜਾਬ ਗਵਰਨਮੈਂਟ ਦੀ ਡਿਊਟੀ ਹੈ ਜਾਂ ਨਹੀਂ ਹੈ। ਹੈ, ਬਸ ਗੱਲ ਖਤਮ। ਇਹਨਾਂ ਨੂੰ ਤਾਂ ਮੈਨੂੰ ਲੱਗਦਾ ਆਪਾਂ ਇਹਨਾਂ ਨੂੰ ਵੋਟਾਂ ਪਾਉਣੇ ਆ, ਇਹਨਾਂ ਨੂੰ ਆਪਾਂ ਚੁਣਦੇ ਆ ਕਿ ਐਸਪੀਆਂ ਦੀਆਂ ਬਦਲੀਆਂ ਕਰ ਦਿਓ, ਡੀਸੀਆਂ ਦੀਆਂ ਬਦਲੀਆਂ ਕਰ ਦਿਓ, ਬਾਕੀ ਕੰਮ ਲੋਕ ਆਪੇ ਕਰਨ। ਬਾਕੀ ਕੰਮ ਲੋਕਾਂ ਨੇ ਜੇ ਲੜਨਾ ਹੈ ਉਹ ਵੀ ਆਪੇ ਲੜਨ, ਕੋਈ ਮੰਗ ਮਨਾਉਣੀ ਹੈ ਉਹ ਵੀ ਆਪੇ ਮਨਾਉਣ, ਇਹ ਬਸ ਆਪਦੀਆਂ ਬਦਲੀਆਂ ਕਰਕੇ ਆਰਾਮ ਨਾਲ ਬੈਠਣ। ਮੈਨੂੰ ਲੱਗਦਾ ਪੰਜਾਬ ਗਵਰਨਮੈਂਟ ਦਾ ਕੰਮ ਰਹਿ ਗਿਆ।
ਹਾਂ, ਬੀਜੇਪੀ ਦੇ ਬਹੁਤ ਸਾਰੇ ਆਗੂ ਇਹ ਕਹਿ ਰਹੇ ਨੇ ਕਿ ਇਹ ਜਿਹੜਾ ਹੈਗਾ ਸੂਬੇ ਦੇ ਆਧਾਰ ਤਾਂ ਸੂਬੇ ਦੇ ਅੰਡਰ ਆ, ਇਹ ਸਟੇਟ ਸਬਜੈਕਟ ਆ। ਹਰਿਆਣੇ ਨੇ ਜੀ ਚੌਵੀ ਫਸਲਾਂ ਤੇ ਕਹਿੰਦੇ ਐਮਐਸਪੀ ਤੈਅ ਕਰਤੀ, ਪੰਜਾਬ ਕਰ
ਇਹ ਡਰਾਮਾ ਹੈ ਸ਼ੇਰਾ, ਡਰਾਮਾ ਹੈ ਇਹ। ਇਹ ਜਿਹੜਾ ਨਹੀਂ ਨਹੀਂ ਇੱਕ ਹੋਰ ਗੱਲ ਹੈ, ਇਹ ਇਹਦੇ ਵਿੱਚ ਸਿਰਫ ਡਰਾਮਾ ਹੈ ਕਿ ਪੰਜਾਬ ਵਾਲਿਆਂ ਨੂੰ ਤੁਸੀਂ ਗਵਰਨਮੈਂਟ ਨੂੰ ਕਾਰਨਰ ਕਰਾ ਦਿਓ, ਔਰ ਸਾਡੇ ਵਾਲੇ ਨਲਾਇਕਾਂ ਨੂੰ ਤਾਂ ਪਤਾ ਹੀ ਕੁਛ ਨਹੀਂਗਾ, ਇਹ ਤਾਂ ਨਲਾਇਕ ਨੇ। ਉਹ ਇੱਕ ਡਰਾਮਾ ਕੀਤਾ ਕਿ ਦੇਖੋ ਅਸੀਂ ਹਰਿਆਣੇ ਨੂੰ ਦੇਤੀ ਹੈ, ਹੁਣ ਬਾਕੀ ਸਟੇਟਾਂ ਆਪਦੇ ਆਪਦਿਆਂ ਨੂੰ ਦੇ ਦੇਣ, ਚਾਹੇ ਹਰਿਆਣੇ ਵਾਲਿਆਂ ਦੇ ਸਾਰੇ ਪੈਸੇ ਸੈਂਟਰ ਦੇ ਦੇ। ਉਹ ਇਹ ਸਟੇਟ ਵਾਲਾ ਸਬਜੈਕਟ ਹੀ ਨਹੀਂ ਐਮਐਸਪੀ। ਕੌਣ ਆਂਹਦਾ ਇਹ ਸਟੇਟ ਦਾ ਸਬਜੈਕਟ ਹੈ?
ਤੁਸੀਂ ਖਰੀਦ ਕਰਦੇ ਹੋ, ਤੁਸੀਂ ਲਿਫਟਿੰਗ ਕਰਦੇ ਹੋ, ਹੁਣ ਤੱਕ ਤੁਹਾਡੇ ਸ਼ੈਲਰ ਸਿੱਧੇ ਤੁਹਾਡੇ ਸਪਲਾਈ ਹੁੰਦੀ ਸੀ। ਚਲੋ ਮੰਨ ਲਓ ਇੱਕ ਥਾਂ ਤੇ ਝੋਨਾ ਤੇ ਕਣਕ ਸਟੇਟ ਨੇ ਲੈ ਲਈ, ਕੀ ਤੁਸੀਂ ਬਾਹਰ ਐਕਸਪੋਰਟ ਕਰਨ ਦਿਓਗੇ ਉਹਨਾਂ ਨੂੰ? ਉਦੋਂ ਤਾਂ ਸੈਂਟਰ ਦੇ ਰੂਲ ਆ ਜਾਣਗੇ। ਕੀ ਤੁਸੀਂ ਪੰਜਾਬ ਨੂੰ ਭੇਜਣ ਦਿਓਗੇ? ਕਿਸੇ ਵੀ ਸਟੇਟ ਨਾਲ ਇਹ ਸੌਦਾ ਕਰ ਸਕਦੀ ਹੈ ਸਿੱਧਾ ਬਾਹਰ ਦੇਸ਼ ਨਾਲ? ਨਹੀਂ, ਉੱਥੇ ਦੇਸ਼ ਦੇ ਰੂਲ ਲਾਗੂ ਨੇ। ਇਸ ਲਈ ਇਹ ਕੰਮ ਹੀ ਦੇਸ਼ ਦਾ ਹੈ। ਇਹ ਸਟੇਟ ਵਾਲਾ ਇੱਕ ਭੰਬਲ ਭੂਸਾ ਪਾਉਣ ਦੀ ਕੋਸ਼ਿਸ਼ ਹੈ ਕਿ ਦੇਖੋ ਜੀ, ਅਸੀਂ ਦੇ ਤਾਂ ਤੁਸੀਂ ਦੇ ਲਓ, ਸਾਡਾ ਤਾਂ ਇਹ ਮਸਲਾ ਹੀ ਨਹੀਂਗਾ, ਜਿਵੇਂ ਤੁਸੀਂ ਪੁੱਛ ਵੀ ਲਿਆ ਆ। ਇਹਨਾਂ ਦੀ ਕੋਸ਼ਿਸ਼।
ਤੇ ਜਦੋਂ ਕਿਸਾਨੀ ਅੰਦੋਲਨ ਪਹਿਲਾਂ ਚੱਲਿਆ ਸੀਗਾ, ਬਹੁਤ ਸਾਰੇ ਇਦਾਂ ਦੇ ਗਾਣੇ ਆਏ ਸੀਗੇ ਜਿਨ੍ਹਾਂ ਨੇ ਜੋਸ਼ ਭਰਿਆ, ਸਿੰਗਰ ਵੀ ਪਹੁੰਚੇ। ਉਸ ਤਰ੍ਹਾਂ ਦੇ ਹਾਲਾਤ ਨਹੀਂ ਬਣੇ, ਉਸ ਤਰ੍ਹਾਂ ਦੇ ਨਾ ਗਾਣੇ ਸੁਣ ਰਹੇ ਨੇ, ਨਾ ਸਿੰਗਰ ਦਿਖਾਈ ਦੇ ਰਹੇ ਨੇ।
ਆ ਜਾਣਗੇ ਸ਼ੇਰਾ। ਪਤਾ ਕੀ ਹੈ, ਆਪਾਂ ਕੋਈ ਵੀ ਗੱਲ ਡਿਮਾਂਡ ਨਾਲ ਨਹੀਂ ਹੁੰਦੀ ਹਨਾ, ਆਪਣੇ ਆਪ ਜਿਨ੍ਹਾਂ ਦੀ ਜ਼ਮੀਰ ਜਾਗੂਗੀ ਉਹ ਆਈ ਜਾ ਰਹੇ ਨੇ।
ਜ਼ਮੀਰ ਤੇ ਕੋਈ ਪ੍ਰੈਸ਼ਰ ਆ, ਦਬਾਅ ਹੈ, ਕਿਉਂ ਨਹੀਂ ਜਾਗ ਰਹੀ?
ਨਹੀਂ ਨਹੀਂ ਨਹੀਂ, ਇਹ ਨਹੀਂ ਹੁੰਦਾ। ਹਰ ਇੱਕ ਦੀ ਜ਼ਮੀਰ, ਹਰ ਇੱਕ ਨੂੰ, ਮੈਂ ਨਾ ਮੇਰੀ ਫਿਲਮ 'ਚ ਇੱਕ ਡਾਇਲੌਗ ਸੀਗਾ ਗਦਰ ਫਿਲਮ, ਗਦਾਰ ਫਿਲਮ ਦੇ ਵਿੱਚ ਕਿ ਮਿੱਟੀ ਆਵਾਜ਼ ਹਰ ਇੱਕ ਨੂੰ ਦਿੰਦੀ ਹੈ ਪਰ ਸੁਣਦੀ ਕਿਸੇ ਕਿਸੇ ਨੂੰ ਹੈ। ਜਿਨ੍ਹਾਂ ਨੂੰ ਇਹ ਮਿੱਟੀ ਦੀ ਆਵਾਜ਼ ਸੁਣੀ ਜਾਂਦੀ ਹੈ ਉਹ ਆਈ ਜਾਂਦੇ ਨੇ। ਹਾਂ, ਕਈਆਂ ਨੂੰ ਆਵਾਜ਼ ਦੇਰ ਨਾਲ ਸੁਣਦੀ ਹੈ, ਆਪਾਂ ਨੂੰ ਵੀ ਪਤਾ ਹੈ। ਹਰ ਇੱਕ ਨੂੰ ਜੇ ਸੁਣਦੀ ਹੋਵੇ ਦੁਨੀਆ ਸੁਧਰ ਨਾ ਜਾਵੇ? ਆਵਾਜ਼ਾਂ ਤਾਂ ਦੇਰ ਨਾਲ ਹੀ ਸੁਣਦੀਆਂ। ਮੈਂ ਤਾਂ ਹੈਰਾਨ ਹੈ ਕਿ ਤੁਸੀਂ ਕਲਾਕਾਰਾਂ ਦੀ ਗੱਲ ਕਰਦੇ ਹੋ, ਇਹ ਤਾਂ ਸਾਡੀਆਂ ਯੂਨੀਅਨਾਂ ਨਹੀਂ ਆ ਪਾਈਆਂ ਸਾਰੀਆਂ, ਹਲੇ ਤਾਂ ਬਹੁਤ ਕੁਝ ਆਉਣਾ ਬਾਕੀ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਸਾਡਾ ਜਿਹੜਾ ਬੰਦਾ ਬੈਠਾ ਹੈ, ਸਾਡਾ ਜਿਹੜਾ ਪੁੱਤ ਬੈਠਾ ਹੈ ਜਾਂ ਕਹਿ ਲਓ ਲੀਡਰ ਬੈਠਾ ਹੈ, ਉਹਦੇ ਲਈ ਹਰ ਦਿਨ ਬਹੁਤ ਭਾਰੀ ਹੈ। ਇਹ ਦੁੱਖ ਦੀ ਗੱਲ ਹੈ। ਇਸ ਲਈ ਮੇਰੀ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਜੋ ਨਹੀਂ ਆਏ ਹੁਣ ਤੱਕ, ਜਲਦੀ ਆਓ ਔਰ ਇਸ ਮੁਸ਼ਕਲ ਦੀ ਘੜੀ 'ਚ ਨਾਲ ਖੜ ਕੇ ਇੱਕ ਮੁੱਠ ਹੋ ਕੇ ਵਿਖਾਓ, ਕਿਉਂਕਿ ਜੇ ਅਸੀਂ ਉਂਗਲਾਂ ਖੜ ਖੁਲਵਾਰ ਕੇ ਖੜ ਗਏ ਨਾ, ਇਹ ਮਰੋੜੀਆਂ ਜਾਣਗੀਆਂ। ਮੁੱਕਾ ਬਣਾ ਲਓ ਔਰ ਸੈਂਟਰ ਨੂੰ ਕਮ ਸੇ ਕਮ ਤੀਹ ਤਰੀਕ ਨੂੰ ਪਤਾ ਲੱਗ ਜੇ ਕਿ ਸੰਪੂਰਨ ਪੰਜਾਬ ਇਹਨਾਂ ਡਿਮਾਂਡਸ ਨਾਲ ਔਰ ਡੱਲੇਵਾਲ ਹੋਰਾਂ ਨਾਲ, ਇਹਨਾਂ ਦੋਨਾਂ ਫੋਰਮਾਂ ਨਾਲ ਖੜਾ ਹੈ।
ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਅਮਿਤੋਜ ਮਾਨ ਜੀ ਜਿਹੜੇ ਕਹਿ ਰਹੇ ਨੇ ਕਿ ਤੀਹ ਤਰੀਕ ਨੂੰ ਪਤਾ ਲੱਗ ਜੇ, ਹਰ ਇੱਕ ਨੂੰ ਕਿਸਾਨੀ ਅੰਦੋਲਨ ਦੀ ਸਪੋਰਟ ਕਰਨੀ ਚਾਹੀਦੀ ਆ ਕਿ ਹਰ ਇੱਕ ਵਰਗ ਕਿਸਾਨਾਂ ਨਾਲ ਖੜਾ ਏ। ਸੋ।